ਆਹ ਦੇਖੋ ਦੋਸਤੋ, ਘੀਆ, ਇਹਨੂੰ ਬੇਨ ਘੀਆ ਕਿਹਾ ਜਾਂਦਾ। ਇਸ ਘੀਆ ਦੇ ਨਾ ਸਬਜ਼ੀ ਨਹੀਂ ਬਣਦੀ ਇਹ ਘੀਆ ਦੀ। ਇਹ ਘੀਆ ਸਿਰਫ ਪੰਜਾਬੀ ਲੋਕ ਸਾਜ਼ ਬਣਾਉਣ ਦੇ ਹੀ ਕੰਮ ਆਉਂਦੀ ਆ। ਇਹਦੀ ਬੀਣ ਬਣਦੀ ਆ, ਤੂੰਬੀਆਂ ਬਣਦੀਆਂ, ਤੂੰਬੇ ਬਣਦੇ ਆ, ਗੋਪੀ ਚੰਦ ਬਣਦਾ। ਸੋ ਦੇਖੋ ਆਕਾਰ ਦੇਖੋ ਇਹਦਾ, ਬਿਲਕੁਲ ਇਹਦਾ ਆਕਾਰ ਬੀਨ ਦੀ ਤਰ੍ਹਾਂ ਆ। ਦੇਖੋ ਦੇਖੋ ਕਿੰਨਾ ਖੂਬਸੂਰਤ ਆਕਾਰ ਹੈ ਇਹਦਾ, ਹਨਾ? ਜਿੱਦਾਂ ਗਦਾ ਨਹੀਂ ਹੁੰਦੀ ਬਜਰੰਗ ਬਲੀ ਜੀ ਦੀ, ਜਿੱਦਾਂ ਗਦਾ ਹੁੰਦੀ ਆ। ਸੋ ਆ ਦੇਖੋ, ਬਿਲਕੁਲ ਉਸ ਤਰ੍ਹਾਂ ਦਾ ਆਕਾਰ ਹੈ ਇਹਦਾ ਬਣਿਆ ਹੋਇਆ। ਆ ਦੇਖੋ, ਤੇ ਮੈਂ ਤੁਹਾਨੂੰ ਇਹਦੀ ਨੀਚੇ ਤੇ ਵੀ ਆਕਾਰ ਦਿਖਾਉਂਦਾ। ਆ ਦੇਖੋ, ਇਹ ਆ ਦੇਖੋ, ਸਾਰੀਆਂ ਘੀਆ ਦਾ ਆਕਾਰ ਆ ਜਿਹੜਾ, ਇਹ ਇੱਕ ਜਿਹਾ ਹੀ ਆਕਾਰ ਆ। ਆ ਦੇਖੋ, ਇਹ ਘੀਆ ਦੇ ਪੰਜਾਬੀ ਲੋਕ ਸਾਜ਼ ਬਣਦੇ ਆ ਤੇ ਉਸਤਾਦ ਜੀ ਪੰਜਾਬੀ ਲੋਕ ਸਾਜ਼ ਬਣਾਉਂਦੇ ਆ ਤੇ ਆਲ ਵਰਲਡ ਪੰਜਾਬੀ ਲੋਕ ਸਾਜ਼ਾਂ ਨੂੰ ਡਿਲੀਵਰ ਕਰਦੇ ਆ। ਸੋ ਹੋਮ ਡਿਲੀਵਰੀ ਵੀ ਕਰਦੇ ਆ ਤੇ ਇੱਥੇ ਆ ਕੇ ਵੀ ਜਿਹੜੇ ਸੰਗੀਤ ਪ੍ਰੇਮੀ ਆ ਲੋਕ ਸਾਜ਼ ਲੈ ਜਾਂਦੇ ਆ। ਤੇ ਆ ਦੇਖੋ, ਆ ਬੇਲ ਚੜੀ ਹੋਈ ਆ, ਦੇਖੋ ਕਿੰਨੇ ਲਮਕਦੇ ਆ। ਦੇਖੋ ਦੇਖੋ ਜੀ, ਕੋਈ ਛੋਟਾ ਕੋਈ ਵੱਡਾ, ਹਨਾ? ਇਹ ਇਹਨਾਂ ਦੇ ਵਿੱਚੋਂ ਕਈਆਂ ਦੀ ਬੀਣ ਬਣਨੀ ਆ, ਜਿਹੜੇ ਥੋੜੇ ਜਿਹੇ ਵਿੰਗੇ ਟੇਢੇ ਹੋ ਗਏ, ਜਿੱਦਾਂ ਆਹ ਹੋ ਗਿਆ। ਦੇਖੋ ਆ ਵਿੰਗਾ ਜਿਹਾ ਹੋ ਗਿਆ ਨਾ, ਆ ਉੱਪਰ ਤੇ ਜਾ ਕੇ ਵਿੰਗੀ ਜਿਹੀ ਹੋ ਗਈ ਘੀਆ, ਤੇ ਇਹਦੀ ਤੂੰਬੀ ਬਣ ਜਾਣੀ, ਤੂੰਬਾ ਬਣ ਜਾਣਾ। ਉਹ ਦੇਖੋ, ਉਹ ਬੀਣ ਬਣਨੀ, ਉਹ ਵੱਡੀ ਘੀਆ ਏ। ਤੇ ਇੱਧਰ ਆ ਦੇਖੋ ਜੀ, ਇਹ ਉਹ ਦੇਖੋ ਉੱਪਰ ਚੜੀ ਹੋਈ, ਉਹ ਦੇਖੋ, ਇਹ ਸਾਰਿਆਂ ਦੀਆਂ ਬਾਈ ਜੀ ਪੰਜਾਬੀ ਲੋਕ ਸਾਜ਼ ਬਣਨੇ ਆ। ਉਹ ਦੇਖੋ ਕਿਵੇਂ ਲਮਕਦੀ ਆ, ਹਨਾ? ਇਹ ਨਾ ਪੀਰ ਬਾਬਾ ਸ਼ਾਬਰ ਪੀਆ ਜੀ ਦੀ ਮਜ਼ਾਰ ਆ ਦੋਸਤੋ। ਇਹ ਪਿੰਡ ਬੇਲਾ, ਜ਼ਿਲ੍ਹਾ ਰੋਪੜ, ਤਹਿਸੀਲ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ। ਤੇ ਇੱਥੇ ਪੰਜਾਬੀ ਮਾਂ ਬੋਲੀ ਤੇ ਪੰਜਾਬੀ ਵਿਰਸੇ ਤੇ ਹੀ ਕੰਮ ਹੁੰਦਾ। ਆਹ ਦੇਖੋ, ਆਹ ਚਰਖੇ ਰੱਖੇ ਹੋਏ ਆ ਉਸਤਾਦ ਜੀ ਨੇ ਬਣਾ ਕੇ, ਆਹ ਸੰਦੂਕ ਬਣਾ ਕੇ ਰੱਖੇ ਹੋਏ ਆ। ਇਸ ਜਗ੍ਹਾ ਤੇ ਪੰਜਾਬੀ ਵਿਰਸੇ ਤੇ ਹੀ ਕੰਮ ਹੁੰਦਾ ਏ ਤੇ ਪੰਜਾਬ ਦੇ ਵੱਡੇ ਤੋਂ ਵੱਡੇ ਕਲਾਕਾਰ ਆ ਜਿਹੜੇ ਇਸ ਜਗ੍ਹਾ ਤੇ ਆਉਂਦੇ ਆ, ਵੱਡੇ ਤੋਂ ਵੱਡੇ ਮਿਊਜ਼ੀਸ਼ਨ ਸਾਜੀ ਇਸ ਜਗ੍ਹਾ ਤੇ ਆਉਂਦੇ ਆ ਜੀ, ਜਿਹੜੇ ਵਰਲਡ ਫੇਮਸ ਆ। ਤੇ ਆਹ ਦੇਖੋ, ਆਹ ਉਸਤਾਦ ਜੀ ਨੇ ਬਣਾਇਆ, ਇਹਨੂੰ ਪਹੀਏ ਲਾਏ ਹੋਏ ਆ, ਯਾਨੀ ਕਿ ਇਹ ਸੰਦੂਕ ਬਹੁਤ ਪੁਰਾਣਾ ਹੈ, ਸੌ ਸਾਲ ਤੋਂ ਵੀ ਜ਼ਿਆਦਾ ਪੁਰਾਣਾ ਸੰਦੂਕ ਹੈ ਇਹ। ਤੇ ਉਸਤਾਦ ਜੀ ਨੇ ਇਹਨੂੰ ਬਿਲਕੁਲ ਤਿਆਰ ਕਰ ਦਿੱਤਾ। ਜਿਹੜੀ ਪੱਤੀ ਲੱਗੀ ਹੋਈ ਆ, ਆ ਪੱਤੀ ਓਰੀਜਨਲ ਪਿੱਤਲ ਦੀ ਆ। ਆ ਜਿਹੜੇ ਠੁੰਮ ਨੂੰ ਲੱਗੇ ਹੋਏ ਆ ਵਿੱਚ, ਇਹ ਵੀ ਪਿੱਤਲ ਦੇ ਆ। ਜਿਹੜੇ ਨਟ ਲੱਗੇ ਹੋਏ ਆ, ਇਹ ਵੀ ਪਿੱਤਲ ਦੇ ਆ। ਤੇ ਆ ਦੇਖੋ, ਇਹ ਵਰਕਿੰਗ ਆ ਸੰਦੂਕ, ਲੇਕਿਨ ਇਹ ਸ਼ੋਅ ਵਾਸਤੇ ਰੱਖਿਆ ਹੋਇਆ। ਅਗਰ ਆਪਾਂ ਚਾਹੀਏ ਤਾਂ ਇਹਨੂੰ ਵਰਤ ਵੀ ਸਕਦੇ ਆ, ਉਹ ਆਪਣੀ ਇੱਛਾ ਹੈ, ਲੇਕਿਨ ਉਸਤਾਦ ਜੀ ਨੇ ਸਿਰਫ ਸ਼ੋਅ ਵਾਸਤੇ ਰੱਖਿਆ ਹੋਇਆ। ਇਹਨਾਂ ਸੰਦੂਕਾਂ ਪਰ ਲੱਖ ਰੁਪਏ ਦੇ ਕਰੀਬ ਖਰਚ ਕਰਤਾ ਉਸਤਾਦ ਜੀ ਨੇ, ਕਿਉਂਕਿ ਪਿੱਤਲ ਲਾਈ ਹੋਈ ਆ ਸਾਰੀ ਉਹ ਆ, ਉੱਪਰ ਚਰਖੇ ਆ। ਸ਼ੌਂਕ ਆ ਉਸਤਾਦ ਜੀ ਨੂੰ ਪੰਜਾਬੀ ਵਿਰਸੇ ਦਾ, ਪੰਜਾਬੀ ਮਾਂ ਬੋਲੀ ਦਾ ਤੇ ਪੰਜਾਬੀ ਲੋਕ ਸਾਜ਼ਾਂ ਦਾ। ਸੋ ਆ ਦੇਖੋ, ਆਹ ਜਿਹੜੀ ਦੋਸਤੋ ਤੁਸੀਂ ਘੀਆ ਦੇਖ ਰਹੇ ਆ ਨਾ, ਇਹ ਘੀਆ ਘੱਟੋ ਘੱਟ ਅੱਠ ਦਸ ਸਾਲ ਹੋ ਗਏ ਕੋਸ਼ਿਸ਼ ਕਰਦਿਆਂ ਨੂੰ ਕਿ ਇਸ ਮਿੱਟੀ 'ਚ ਇਹ ਘੀਆ ਹੋ ਜਵੇ, ਇਸ ਮਿੱਟੀ 'ਚ ਇਹ ਘੀਆ ਹੋ ਜਵੇ, ਇਹ ਨਹੀਂ ਹੋਈ, ਬਹੁਤ ਔਖੀ ਹੋਈ। ਪਰ ਇਹ ਤੁਸੀਂ ਦੇਖ ਲਓ, ਚਾਰ ਪੰਜ ਵਾਰ ਕੋਸ਼ਿਸ਼ ਕਰਨੇ ਤੋਂ ਬਾਅਦ ਇਹ ਅੱਠਵੇਂ ਨੌਵੇਂ ਸਾਲ ਦੇ ਵਿੱਚ ਜਾ ਕੇ ਇਸ ਘੀਆ ਦੇ ਬੀਜ ਨੇ ਪਕੜ ਕੀਤੀ ਆ, ਧਰਤੀ ਨੇ ਐਕਸੈਪਟ ਕੀਤਾ ਇਸ ਨੂੰ, ਫਿਰ ਇਹ ਹੋਈ ਆ। ਨਹੀਂ ਇਸ ਤੋਂ ਪਹਿਲਾਂ ਉਸਤਾਦ ਜੀ ਇਹ ਜਿਹੜੀਆਂ ਘੀਆ ਹੁੰਦੀਆਂ ਤੀਆਂ ਰਾਜਸਥਾਨ ਤੋਂ ਮੰਗਵਾਇਆ ਕਰਦੇ ਸੀ। ਰਾਜਸਥਾਨ ਤੋਂ ਕਈ ਡਰਾਈਵਰ ਵੀਰ ਆਉਂਦੇ ਆ, ਕਈ ਸੰਗੀਤ ਪ੍ਰੇਮੀ ਆਉਂਦੇ ਆ ਜਿਹੜੇ ਉਸਤਾਦ ਜੀ ਨਾਲ ਜੁੜੇ ਹੋਏ ਆ, ਉਸਤਾਦ ਜੀ ਨਾਲ ਪਿਆਰ ਕਰਦੇ ਆ ਉਸਤਾਦ ਜੀ ਨੂੰ। ਉਹ ਫਿਰ ਗੱਡੀ ਦੇ ਵਿੱਚ ਜਦੋਂ ਆਉਂਦੇ ਸੀ, ਉਹ ਵੀਹ ਪੰਜਾਹ ਪੀਸ ਰੱਖ ਲਿਆਂਦੇ ਸੀ ਅਤੇ ਉਸਤਾਦ ਜੀ ਫਿਰ ਉਹਨਾਂ ਦੀਆਂ ਤੂੰਬੀਆਂ, ਤੂੰਬੇ, ਬੀਨਾਂ, ਲੋਕ ਸਾਜ਼ ਬਣਾਉਂਦੇ ਸਨ। ਅਤੇ ਹੁਣ ਇਹ ਚਲੋ ਕਿਰਪਾ ਹੋਈ ਮਾਲਕ ਦੀ ਅਤੇ ਇਹ ਘੀਆ ਹੁਣ ਹੋ ਗਈ ਆ। ਅਤੇ ਆਹ ਉੱਪਰ ਇੱਧਰ ਕੇਲੇ ਲੱਗੇ ਹੋਏ ਆ। ਸੋ ਦੇਖੋ ਜੀ, ਅਤੇ ਮੈਂ ਇੱਕ ਤੁਹਾਨੂੰ ਹੋਰ ਅਹਿਮ ਚੀਜ਼ ਦਿਖਾਉਂਦਾ ਦੋਸਤੋ। ਇੱਥੇ ਨਾ ਆਹ ਸ਼ੈੱਡ ਦੇ ਨੀਚੇ, ਆਹ ਸ਼ੈੱਡ ਦੇ ਨੀਚੇ ਇੱਥੇ ਇਹ ਆ, ਇਹਦੇ ਨਾਲ ਆ ਦੇਖੋ ਜੀ, ਆਹ ਜਿਹੜੀ ਆ ਆਹ ਸਰੀਆ ਜਾਂਦਾ, ਇਹਦੇ ਨਾਲ ਨਾ ਇੱਕ ਬਕਸਾ ਟੰਗਿਆ ਹੋਇਆ ਸੀ, ਜਿਸ ਤਰ੍ਹਾਂ ਉਹ ਬਕਸਾ ਟੰਗਿਆ ਹੋਇਆ। ਜਦੋਂ ਵੀਰਵਾਰ ਨੂੰ ਬਾਬਾ ਜੀ ਦੇ ਗਾਣੇ ਲਗਾਏ ਜਾਂਦੇ ਸੀ ਤਾਂ ਇਹ ਬਕਸੇ ਦੇ ਵਿੱਚ ਸਪੀਕਰ ਲੱਗਿਆ ਹੋਇਆ ਸੀ ਅਤੇ ਉਹ ਵੀ ਵੱਜਦਾ ਸੀ। ਅਤੇ ਪਤਾ ਨਹੀਂ ਕਿੱਦਾਂ ਕਿੱਥੋਂ ਵੜਿਆ ਕਬੂਤਰ, ਅਤੇ ਕਬੂਤਰ ਨੇ ਇਸ ਬਕਸੇ ਦੇ ਵਿੱਚ ਨਾ ਦੇਖੋ ਦੋਸਤੋ ਆਪਣਾ ਆਲ੍ਹਣਾ ਬਣਾ ਲਿਆ ਸੀ। ਅਤੇ ਉਸ ਤੋਂ ਬਾਅਦ ਪਤਾ ਨਹੀਂ ਕਿੰਨੇ ਕੁ ਬੱਚੇ ਜਵਾਨ ਹੋ ਕੇ ਆਂਡਿਆਂ ਤੋਂ ਬੱਚੇ ਬਣ ਕੇ ਉਹ ਹੁਣ ਵੱਡੇ ਹੋ ਗਏ ਅਤੇ ਉਹ ਵੀ ਹੁਣ ਮਾਂ ਬਾਪ ਬਣ ਗਏ ਹੋਣੇ। ਅਤੇ ਤੁਸੀਂ ਨਾ ਇੱਕ ਚੀਜ਼ ਦੇਖੋ, ਇਹ ਨਾ ਇੱਕ ਇੱਕ ਬੂੰਦ ਨਾਲ ਜਿੱਦਾਂ ਕਹਿੰਦੇ ਹੁੰਦੇ ਆ ਸਮੁੰਦਰ ਬਣਦਾ ਹੁੰਦਾ, ਕਹਿੰਦੇ ਬੂੰਦ ਬੂੰਦ ਦੇ ਨਾਲ ਨਾ ਸਮੁੰਦਰ ਬਣਦਾ ਹੁੰਦਾ। ਸੋ ਦੇਖੋ ਕਿਵੇਂ ਕਬੂਤਰੀਆਂ ਨੇ, ਕਬੂਤਰਾਂ ਨੇ ਆਪਣੇ ਪੰਜਿਆਂ ਦੇ ਵਿੱਚ ਜਾਂ ਚੁੰਝਾਂ ਦੇ ਵਿੱਚ ਇੱਕ ਇੱਕ ਕਣ, ਦੋ ਦੋ ਕਣ, ਕਿਉਂ ਉਹਨਾਂ ਦੇ ਕਿਹੜਾ ਪੰਜੇ ਬਹੁਤ ਵੱਡੇ ਹੁੰਦੇ ਆ, ਚੁੰਝ ਬਹੁਤ ਵੱਡੀ ਹੁੰਦੀ ਆ, ਇੱਕ ਇੱਕ ਦੋ ਦੋ ਕਣ ਕਰਕੇ, ਇੱਕ ਇੱਕ ਡੱਕਾ ਕਰਕੇ ਆ ਦੇਖੋ ਸਪੀਕਰ ਦੇ ਵਿੱਚ ਆਪਣਾ ਆਲ੍ਹਣਾ ਬਣਾਇਆ, ਆਪਣਾ ਰੈਣ ਬਸੇਰਾ ਬਣਾਇਆ, ਆਪਣਾ ਘਰ ਬਣਾਇਆ, ਆਪਣਾ ਮਹਿਲ ਬਣਾਇਆ ਉਹਨਾਂ ਨੇ। ਅਤੇ ਇਹਦੇ ਵਿੱਚ ਫਿਰ ਪਤਾ ਨਹੀਂ ਕਿੰਨੇ ਕੁ ਬੱਚੇ, ਸੈਂਕੜੀ ਬੱਚੇ ਇਹਦੇ ਵਿੱਚ ਆਂਡਿਆਂ ਚੋਂ ਨਿਕਲ ਕੇ ਅਤੇ ਜਵਾਨ ਹੋਏ ਅਤੇ ਹੁਣ ਉਹ ਵੀ ਮੇਰਾ ਖਿਆਲ ਆ ਮਾਂ ਬਾਪ ਬਣ ਗਏ ਹੋਣਗੇ। ਸੋ ਦੇਖੋ ਹੈ ਨਾ, ਹਰ ਇੱਕ ਜਾਨਵਰ ਨੂੰ, ਹਰ ਇੱਕ ਪ੍ਰਾਣੀ ਨੂੰ, ਹਰ ਇੱਕ ਜੀਵ ਨੂੰ ਕੁਦਰਤ ਨੇ ਕਲਾ ਬਖਸ਼ੀ ਹੁੰਦੀ ਆ, ਹਿੰਮਤ ਬਖਸ਼ੀ ਹੁੰਦੀ ਆ, ਹੈ ਨਾ, ਐਨਰਜੀ ਉਸ ਚੀਜ਼ ਦੀ ਬਖਸ਼ੀ ਹੁੰਦੀ ਆ। ਅਤੇ ਫਿਰ ਇਹ ਬਕਸਾ ਨਾ ਉਸਤਾਦ ਜੀ ਨੇ ਸਪੀਕਰ ਇਹਦੇ ਵਿੱਚੋਂ ਕੱਢ ਲਿਆ ਤਾ ਅਤੇ ਇਹ ਕਈ ਸਾਲ ਫਿਰ ਐਸੇ ਤਰ੍ਹਾਂ ਬਸ ਉਹਨਾਂ ਦਾ ਆਲ੍ਹਣਾ ਬਣ ਕੇ, ਕਬੂਤਰਾਂ ਦਾ ਘਰ ਬਣ ਕੇ ਹੀ ਉੱਪਰ ਲਮਕਦਾ ਰਿਹਾ। ਅਤੇ ਹੁਣ ਇਹਨੂੰ ਉਤਾਰ ਕੇ ਨੀਚੇ ਰੱਖਿਆ ਹੈ। ਜਦੋਂ ਬੱਚੇ ਆਜ਼ਾਦ ਹੋ ਗਏ ਅਤੇ ਇਹਦੇ ਵਿੱਚੋਂ ਉੜ ਗਏ, ਜਦੋਂ ਇਹ ਬਿਲਕੁਲ ਫਰੀ ਹੋ ਗਿਆ ਸੀ, ਉਸ ਤੋਂ ਬਾਅਦ ਫਿਰ ਇਹ ਉਤਾਰ ਕੇ ਨੀਚੇ ਰੱਖਿਆ। ਅਤੇ ਬਾਕੀ ਆਹ ਦੇਖੋ, ਇਹ ਆ ਦੋਸਤੋ ਪੰਜਾਬੀ ਲੋਕ ਸਾਜ਼ਾਂ ਦਾ ਵਰਕਸ਼ਾਪ ਕਹਿ ਸਕਦੇ ਆ ਤੁਸੀਂ, ਪੰਜਾਬੀ ਲੋਕ ਸਾਜ਼ਾਂ ਦੀ ਫੈਕਟਰੀ ਆ ਇਹ।
ਇਹ ਜਿੱਥੇ ਉਸਤਾਦ ਜੀ ਪੰਜਾਬੀ ਲੋਕ ਸਾਜ਼ ਬਣਾਉਂਦੇ ਆ। ਤੇ ਵੀਡੀਓ ਦੇ ਨਾਲ ਜੁੜੇ ਰਹੋ ਤੇ ਇਸ ਵੀਡੀਓ ਨੂੰ ਦੋਸਤੋ ਸ਼ੇਅਰ ਜ਼ਰੂਰ ਕਰਿਓ। ਤੇ ਅੱਗੇ ਮੈਂ ਤੁਹਾਨੂੰ ਹੋਰ ਦਿਖਾਉਂਦਾ ਹਾਂ। ਆਹ ਹਜੇ ਠੰਡ ਕਰਕੇ ਬੰਦ ਕਰਿਆ ਹੋਇਆ। ਤੇ ਆਹ ਦੇਖੋ, ਆਹ ਵੀ ਇੱਕ ਛੋਟਾ ਜਿਹਾ ਅੱਡਾ ਬਣਾਇਆ ਹੋਇਆ। ਇੱਥੇ ਵੀ ਪੰਜਾਬੀ ਲੋਕ ਸਾਜ਼ ਤੂੰਬੀਆਂ ਦੇ ਡੰਡੇ ਬਣਦੇ ਆ, ਤੂੰਬਿਆਂ ਦੇ ਡੰਡੇ ਬਣਦੇ ਆ। ਤੇ ਆਹ ਹਜੇ ਆਹ ਤਰਪਾਲ ਬੰਦ ਕੀਤੀ ਹੋਈ ਆ ਕਿਉਂਕਿ ਠੰਡ ਕਰਕੇ ਥੋੜ੍ਹਾ ਜਿਹਾ। ਆਹ ਦੇਖੋ ਇੱਧਰ ਆ ਸਾਰੇ ਡੰਡੇ ਪਏ ਆ, ਜਿਹੜੇ ਸਾਗਵਾਨ ਦੇ ਡੰਡੇ ਆ, ਚੀਲ ਦੇ ਡੰਡੇ ਆ, ਟਾਹਲੀ ਦੇ ਡੰਡੇ ਆ। ਤੇ ਜ਼ਿਆਦਾਤਰ ਉਸਤਾਦ ਜੀ ਸਾਗਵਾਨ ਦਾ ਡੰਡਾ ਵਰਤਦੇ ਆ ਇਹ ਤੂੰਬੀਆਂ ਦੇ ਲਈ। ਤੇ ਆਹ ਦੇਖੋ ਜੀ ਇੱਧਰ, ਤੇ ਇਹ ਤੁਹਾਨੂੰ ਹੋਰ ਦਿਖਾਉਂਦਾ ਮੈਂ, ਇੱਕ ਮਿੰਟ ਲਾਈਟ ਬਾਲ ਦੇਵਾਂ। ਤੇ ਆਹ ਦੇਖੋ ਦੋਸਤੋ, ਆਹ ਸਾਰਾ ਹੀ ਪੰਜਾਬੀ ਲੋਕ ਸਾਜ਼ਾਂ ਦੀ ਇੱਕ ਤਰ੍ਹਾਂ ਦੀ ਇਹਨੂੰ ਵਰਕਸ਼ਾਪ ਤੁਸੀਂ ਕਹਿ ਸਕਦੇ ਆ। ਆਹ ਦੇਖੋ, ਆਹ ਤਿਆਰ ਹੋ ਰਹੇ ਆ ਇਸ ਟਾਈਮ ਇੱਥੇ ਪੰਜਾਬੀ ਲੋਕ ਸਾਜ਼। ਆਹ ਸਾਰੀ ਮਸ਼ੀਨਰੀ ਪਈ ਹੈ ਜੀ, ਆਹ ਸਾਰੀ ਮਸ਼ੀਨਰੀ ਪਈ ਆ। ਤੇ ਆਹ ਦੇਖੋ, ਆਹ ਪੰਜਾਬੀ ਲੋਕ ਸਾਜ਼ ਆ, ਆਹ ਪੰਜਾਬੀ ਲੋਕ ਸਾਜ਼ ਆ। ਤੇ ਆਹ ਦੇਖੋ ਵਿੱਚ ਗੋਪੀ ਚੰਦ, ਆਹ ਗੋਪੀ ਚੰਦ ਟੰਗੇ ਹੋਏ ਆ ਜੀ ਵਿੱਚ। ਤੇ ਇੱਧਰ ਆਹ ਤੂੰਬੀਆਂ ਏ। ਸੋ ਦੇਖੋ, ਆਹ ਸ਼ੀਲਡਾਂ ਏ ਦੋਸਤੋ ਜਿਹੜੀਆਂ ਉਸਤਾਦ ਜੀ ਨੂੰ ਮਿਲੀਆਂ ਹੋਈਆਂ ਏ ਇਨਾਮ ਦੇ ਵਿੱਚ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਦੇ ਬਦਲੇ। ਤੇ ਇੱਧਰ ਦੇਖੋ, ਇਹ ਆਹ ਟਰੰਕ ਖੋਲਤਾ ਜੀ। ਆਹ ਦੇਖੋ ਜੀ, ਦੇਖੋ ਤੂੰਬੀਆਂ ਦਾ ਭੰਡਾਰ, ਤੂੰਬੀਆਂ ਹੀ ਤੂੰਬੀਆਂ, ਤੂੰਬੀਆਂ ਹੀ ਤੂੰਬੀਆਂ। ਦੇਖੋ ਜੀ, ਸੈਂਕੜਿਆਂ ਦੇ ਹਿਸਾਬ ਨਾਲ ਤੂੰਬੀਆਂ ਬਣੀਆਂ ਪਈਆਂ। ਹਰ ਇੱਕ ਕਲਾਕਾਰ ਦੀ ਤੂੰਬੀ ਬਣੀ ਪਈ ਆ। ਜਿਹੜੇ ਮਰਜ਼ੀ ਕਲਾਕਾਰ ਦੀ ਤੁਸੀਂ ਤੂੰਬੀ, ਤੂੰਬਾ, ਅਲਗੋਜੇ ਇੱਥੋਂ ਲੈ ਸਕਦੇ ਹੋ। ਤੇ ਅਲਗੋਜੇ ਵੀ ਪਏ ਆ, ਮੈਂ ਤੁਹਾਨੂੰ ਦਿਖਾਉਂਦਾ ਇਹਦੇ ਵਿੱਚ ਅਲਗੋਜੇ ਵੀ। ਸੋ ਇਹ ਨਹੀਂ ਆ ਵੀ ਇਕੱਲੇ ਇਹ ਮਤਲਬ, ਆਹ ਦੇਖੋ, ਆਹ ਅਲਗੋਜੇ ਆ ਦੋਸਤੋ, ਇਹ ਆਹ ਦੇਖੋ ਜੀ, ਆਹ ਦੇਖੋ ਜੀ, ਹਰ ਕਿਸਮ ਦੇ ਅਲਗੋਜੇ ਬੰਸਰੀਆਂ ਉਸਤਾਦ ਜੀ ਤਿਆਰ ਕਰਦੇ ਆ। ਤੇ ਆਹ ਦੇਖੋ, ਇਕੱਲੇ ਇਹ ਨਹੀਂ ਹੈਗਾ ਵੀ ਇਕੱਲੇ ਮਤਲਬ ਘੀਆ ਜਾਂ ਬਿਲਾਂ ਦੇ ਹੀ ਤਿਆਰ ਹੁੰਦੇ ਆ ਜਾਂ ਨਾਰੀਅਲ ਦੇ ਹੀ ਤਿਆਰ ਹੁੰਦੇ ਆ। ਆਹ ਐਲੂਮੀਨੀਅਮ ਦੇ, ਸਟੀਲ ਦੇ ਤੂੰਬੇ ਤੂੰਬੀਆਂ ਵੀ ਉਸਤਾਦ ਜੀ ਤਿਆਰ ਕਰਦੇ ਆ। ਨਾਰੀਅਲ, ਬਿੱਲ, ਕੱਦੂ, ਐਲੂਮੀਨੀਅਮ, ਸਟੀਲ, ਲੱਕੜ, ਹਰ ਕਿਸਮ ਦੇ ਤੂੰਬੇ ਤੂੰਬੀਆਂ ਹੈਗੇ ਆ ਜਿਹੜੇ ਉਸਤਾਦ ਜੀ ਤਿਆਰ ਕਰਦੇ ਆ ਦੋਸਤੋ। ਸੋ ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਇਹ ਜਿਹੜੇ ਆ ਤੁਸੀਂ ਘੀਆ ਦੇਖ ਰਹੇ ਹੋ, ਇਹ ਘੀਆ ਇਹ ਨਾ ਜਿਹੜੀਆਂ ਉੱਪਰ ਟੰਗੀਆਂ ਹੋਈਆਂ, ਇਹ ਸਾਰੀਆਂ ਰਾਜਸਥਾਨ ਦੀ ਧਰਤੀ ਤੋਂ ਆਈਆਂ ਹੋਈਆਂ। ਇਹਨਾਂ ਦੇ ਵਿੱਚੋਂ ਹੀ ਬੀਜ ਕੱਢ ਕੇ ਫਿਰ ਉਸਤਾਦ ਜੀ ਨੇ ਇਸ ਧਰਤੀ ਤੇ ਲਗਾਇਆ, ਯਾਨੀ ਕਿ ਕਈ ਸਾਲ ਤੋਂ ਬਾਅਦ ਜਾ ਕੇ ਇਸ ਧਰਤੀ ਨੇ ਪ੍ਰਵਾਨ ਕੀਤਾ, ਇਸ ਬੀਜ ਨੂੰ ਪ੍ਰਵਾਨਗੀ ਦਿੱਤੀ ਆ, ਫਿਰ ਹੋਇਆ। ਤੇ ਇੱਧਰ ਮੈਂ ਤੁਹਾਨੂੰ ਹੋਰ ਦਿਖਾਉਂਦਾ ਏ। ਆਹ ਦੇਖੋ, ਆਹ ਪੇਟੀ ਵੀ ਉਹੀ ਪੁਰਾਣੇ ਜ਼ਮਾਨੇ ਦੀ ਕਹਿ ਸਕਦੇ ਹੋ ਤੁਸੀਂ। ਤੇ ਇਹ ਆਹ ਦੇਖੋ, ਹੁਣ ਮੈਂ ਤੁਹਾਨੂੰ ਦਿਖਾਉਂਦਾ, ਇਹ ਆਹ ਦੇਖੋ ਜੀ ਭੰਡਾਰ, ਦੇਖੋ ਜੀ, ਆ ਸਾਰਾ ਪਿੱਤਲ ਲੱਗਿਆ ਹੋਇਆ ਤੂੰਬਿਆਂ ਦੇ ਉੱਪਰ ਦੋਸਤੋ। ਆਹ ਦੇਖੋ ਜੀ, ਆਹ ਦੇਖੋ, ਦੇਖੋ ਹਰ ਕਿਸਮ ਦਾ ਤੂੰਬਾ ਤੁਹਾਨੂੰ ਮਿਲੂਗਾ। ਇਹ ਨਾ ਲਿਫਾਫਿਆਂ ਦੇ ਵਿੱਚ ਪੈਕ ਕਰਕੇ ਰੱਖੇ ਹੋਏ ਆ ਤਾਂ ਜੋ ਅੱਜ ਕੱਲ੍ਹ ਨਾ ਹਵਾ ਦੇ ਵਿੱਚ ਨਮੀ ਹੁੰਦੀ ਆ ਠੰਡ ਕਰਕੇ, ਇੱਕ ਬਰਸਾਤਾਂ 'ਚ, ਇੱਕ ਆਹ ਜਿਹੜੇ ਦੋ ਮਹੀਨੇ ਹੁੰਦੇ ਆ ਠੰਡ ਦੇ, ਇਸ ਕਰਕੇ ਇਹਨਾਂ ਨੂੰ ਲਿਫਾਫਿਆਂ ਦੇ ਵਿੱਚ ਪੈਕ ਕਰਕੇ ਰੱਖਿਆ ਹੋਇਆ ਤਾਂ ਜੋ ਇਹਨਾਂ ਦੀ ਟੋਨ ਨਾ ਖਰਾਬ ਹੋਵੇ। ਵੈਸੇ ਇਹਨਾਂ ਦੀ ਟੋਨ ਤਾਂ ਨਹੀਂ ਖਰਾਬ ਹੁੰਦੀ ਕਿਉਂਕਿ ਬਹੁਤ ਜਿੱਦਾਂ ਕਹਿੰਦੇ ਹੁੰਦੇ ਆ ਸੁਚੱਜੇ ਢੰਗ ਦੇ ਨਾਲ ਉਸਤਾਦ ਜੀ ਨੇ ਬਣਾਏ ਹੋਏ ਆ, ਬਹੁਤ ਸੁਧਾਰ ਕਰਕੇ ਇਹਨਾਂ ਨੂੰ ਤਿਆਰ ਕੀਤਾ ਜਾਂਦਾ। ਆਹ ਦੇਖੋ, ਆਹ ਮੋਰਨੀਆਂ ਪਿੱਤਲ ਦੀਆਂ ਦੋਸਤੋ ਸਾਰੀਆਂ, ਆਹ ਕੋਕੇ ਵੀ ਸਾਰੇ ਪਿੱਤਲ ਦੇ ਆ, ਆਹ ਪੱਤੀ ਵੀ ਪਿੱਤਲ ਦੀ ਆ, ਆਹ ਕੋਕੇ ਵੀ ਪਿੱਤਲ ਦੇ ਆ। ਤੇ ਨਾ ਬਹੁਤ ਖੂਬਸੂਰਤ ਸਜਾਵਟ ਆ। ਆਹ ਦੇਖੋ, ਆਹ ਤਿਤਲੀਆਂ ਦੇਖੋ ਜੀ, ਆਹ ਸਾਰੀਆਂ ਤਿਤਲੀਆਂ ਜਿਹੜੀਆਂ ਮੋਰਨੀਆਂ ਜਿਹੜੀਆਂ ਇਹ ਸਾਰੀਆਂ ਪਿੱਤਲ ਦੀਆਂ। ਦੇਖੋ ਟੋਨ ਦੇਖੋ ਜੀ, ਦੇਖੋ ਟੋਨ ਕਿੰਨੀ ਘੈਂਟ ਹੈ ਇਹਦੀ। ਸੋ ਸਕਰੀਨ ਤੇ ਦੋਸਤੋ ਨੰਬਰ ਚੱਲ ਰਿਹਾ, ਅਗਰ ਕਿਸੇ ਵੀ ਮੇਰੇ ਵੀਰ ਭਾਈ ਨੂੰ ਪੰਜਾਬੀ ਲੋਕ ਸਾਜ਼ ਦੀ ਜ਼ਰੂਰਤ ਹੋਵੇ, ਤੁਸੀਂ ਦੇਸ਼ ਦੇ ਕਿਸੇ ਵੀ ਕੋਨੇ 'ਚ ਬੈਠੇ, ਪੂਰੇ ਵਰਲਡ ਦੇ ਵਿੱਚ, ਇਹ ਨਹੀਂ ਇਕੱਲਾ ਏਸ਼ੀਆ ਇਕੱਲਾ ਇੰਡੀਆ ਦੇ ਵਿੱਚ, ਆਲ ਵਰਲਡ ਉਸਤਾਦ ਜੀ ਇਹਨਾਂ ਪੰਜਾਬੀ ਲੋਕ ਸਾਜ਼ਾਂ ਦੀ ਹੋਮ ਡਿਲੀਵਰੀ ਕਰਦੇ ਆ। ਤੇ ਅਗਰ ਕੋਈ ਮਿਲਣੇ ਦਾ ਚਾਹਵਾਨ ਹੋਵੇ ਉਸਤਾਦ ਜੀ ਨੂੰ ਤਾਂ ਤੁਸੀਂ ਆ ਕੇ ਮਿਲ ਵੀ ਸਕਦੇ ਆ। ਸਕਰੀਨ ਤੇ ਉਸਤਾਦ ਜੀ ਦਾ ਨੰਬਰ ਚੱਲ ਰਿਹਾ ਚੁਰਾਨਵੇਂ ਛੇ ਸੌ ਇਕੱਤੀ ਜ਼ੀਰੋ ਚੌਂਤੀ ਸਤਾਰਾਂ। ਤੁਸੀਂ ਇਸ ਨੰਬਰ ਤੇ ਫੋਨ ਕਰਕੇ WhatsApp, ਅਗਰ ਤੁਸੀਂ ਕਿਸੇ ਇੰਡੀਆ ਤੋਂ ਬਾਹਰ ਬੈਠੇ ਆ ਤਾਂ ਤੁਸੀਂ WhatsApp ਤੇ ਕਾਲ ਕਰੋ, ਅਗਰ ਤੁਸੀਂ ਇੰਡੀਆ ਦੇ ਵਿੱਚ ਆ ਤਾਂ ਤੁਸੀਂ ਸਿੱਧਾ ਡਾਇਰੈਕਟ ਕਾਲ ਕਰੋ ਚੁਰਾਨਵੇਂ ਛੇ ਸੌ ਇਕੱਤੀ ਜ਼ੀਰੋ ਚੌਂਤੀ ਸਤਾਰਾਂ ਤੇ, ਤੇ ਉਸਤਾਦ ਜੀ ਨੂੰ ਤੁਸੀਂ ਮਿਲ ਸਕਦੇ ਆ। ਪੰਜਾਬੀ ਲੋਕ ਸਾਜ਼ ਆਪਣੀ ਮਨਪਸੰਦ ਦਾ ਪੰਜਾਬੀ ਲੋਕ ਸਾਜ਼ ਤੁਸੀਂ ਇੱਥੇ ਬੈਠ ਕੇ ਵੀ ਬਣਵਾ ਸਕਦੇ ਆ। ਵੈਸੇ ਤਾਂ ਉਸਤਾਦ ਜੀ ਕੋਲ ਸੈਂਕੜੇ ਪੰਜਾਬੀ ਲੋਕ ਸਾਜ਼ ਤੂੰਬੀਆਂ ਤੂੰਬੇ ਬਣੇ ਪਏ ਆ। ਅੱਜ ਅਸੀਂ ਉਰੇ ਟੰਗ ਦੇਣੇ ਆ, ਥੋੜ੍ਹੀ ਧੁੱਪ ਨਿਕਲ ਜਾਵੇ, ਧੁੱਪ ਕਰਕੇ ਨਹੀਂ ਅਸੀਂ ਟੰਗੇ। ਸੋ ਅੱਗੇ ਅਸੀਂ ਨਾ ਇੱਥੇ ਤੂੰਬੀਆਂ ਤੂੰਬੇ ਗੋਪੀ ਚੰਦ ਪੰਜਾਬੀ ਲੋਕ ਸਾਜ਼ ਆ ਦੇਖੋ ਫੱਟੀਆਂ ਲਾਈਆਂ ਹੋਈਆਂ ਕਿੱਲਾਂ ਦੇ ਉੱਪਰ ਅਸੀਂ ਟੰਗ ਦਿੰਦੇ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ ਤੇ ਤੁਹਾਡੇ ਕੋਲ ਸੇਵ ਹੋ ਜੂਗੀ, ਤੇ ਸਾਡੇ ਚੈਨਲ ਨੂੰ ਵੀ ਦੋਸਤੋ ਫੋਲੋ ਕਰ ਲਿਓ, ਲਾਈਕ ਕਰ ਦਿਓ ਵੀਡੀਓ ਨੂੰ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਉਸਤਾਦ ਜੀ ਦਾ ਕੰਮ ਕਿੱਦਾਂ ਲੱਗਦਾ ਏ। ਆ ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਜ਼ਰੂਰ ਕਰਿਓ ਜੀ ਉਸਤਾਦ ਜੀ ਤੋਂ ਕੋਈ ਵੀ ਪੰਜਾਬੀ ਲੋਕ ਸਾਜ਼ ਅਗਰ ਤੁਸੀਂ ਮੰਗਵਾਉਣਾ ਚਾਹੁੰਦੇ ਆ। ਪੰਜਾਬ ਪੰਜਾਬੀਅਤ ਜ਼ਿੰਦਾਬਾਦ। ਆਈ ਲਵ ਮਾਈ ਮਾਂ ਬੋਲੀ, ਸਾਡੀ ਪੰਜਾਬੀ ਮਾਂ ਬੋਲੀ। ਸੋ ਲਵ you ਦੋਸਤੋ, ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।